ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਦੋਸਤੋ, ਚੈਨਲ ਤੇ ਮਤਲਬ ਗੱਦੀ ਵਾਲੇ ਵੀਰਾਂ ਵਾਸਤੇ ਔਰ ਆਮ ਸੰਗਤ ਦੇ ਲਈ ਅਸੀਂ ਮੰਤਰ ਪਾਠ ਹਥੌਲੇ ਪਾਉਂਦੇ ਰਹਿੰਦੇ ਹਾਂ, ਜਿਹੜੇ ਕਿ ਗੱਦੀ ਵਾਲੇ ਵੀਰ ਜਾਂ ਆਮ ਸੰਗਤ ਕੀਤੇ ਕਿਰਾਏ ਤੋਂ ਜੋ ਪਰੇਸ਼ਾਨ ਲੋਕ ਨੇ, ਉਹਨਾਂ ਵਾਸਤੇ ਤੁਹਾਨੂੰ ਹੱਲ ਟੋਟਕੇ ਵਿਧੀ ਵਿਧਾਨ ਦੱਸਦੇ ਰਹਿੰਦੇ ਹਾਂ। ਨਵੇਂ ਗੱਦੀ ਵਾਲੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡਾ ਚੈਨਲ subscribe ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲੇ। ਹੁਣ ਜਿਹੜਾ ਅੱਜ ਦੀ ਗੱਲ ਹੈ, ਅੱਜ ਦਾ ਜੋ ਵਿਸ਼ਾ ਹੈ, ਆਮ ਰੂਟੀਨ ਦੇ ਵਿੱਚ ਹੀ ਇਹ ਗੱਲ ਹੈ। ਤੁਸੀਂ ਗੱਦੀ ਇਲਮ ਦਾ ਕੰਮ ਕਰਦੇ ਹੋ, ਸੰਗਤ ਆਉਂਦੀ ਹੈ ਤੁਹਾਡੇ ਕੋਲ। ਸੰਗਤ ਦਾ ਜਦੋਂ ਕੋਈ ਕੰਮ ਆਪਾਂ ਫੜਦੇ ਹਾਂ, ਕੋਈ ਕਣ ਕੱਢਦੇ ਹਾਂ, ਕਾਫੀ ਮਾਤਰਾ ਦੇ ਵਿੱਚ ਜਾਣੀ ਉਸ ਦੇ ਵਿੱਚ ਆਉਂਦਾ ਕਿ ਤੁਹਾਡੇ ਉੱਪਰ ਕਿਸੇ ਨੇ ਕੀਤੇ ਕਿਰਾਏ ਦੀ ਕੋਈ ਛਾਂਟ ਆਈ ਹੋਈ ਹੈ, ਤੁਹਾਡੇ ਉੱਪਰ ਕਿਸੇ ਨੇ ਮਾੜਾ ਕਰਕੇ ਕੋਈ ਨੈਗੇਟਿਵ ਐਨਰਜੀ ਜਾਂ ਗਲਤ ਪਹਿਰਾ ਭੇਜਤਾ, ਜਿਸ ਨਾਲ ਤੁਹਾਡੇ ਘਰ ਦਾ ਨੁਕਸਾਨ ਹੋਣ ਲੱਗ ਜਾਂਦਾ ਹੈ ਔਰ ਘਰ ਦੇ ਵਿੱਚ ਦੁੱਖਾਂ ਕਲੇਸ਼ਾਂ ਦਾ ਵਾਸ ਹੋ ਜਾਂਦਾ ਹੈ। ਹੁਣ ਦੋਸਤੋ, ਜਦੋਂ ਇਹ ਚੀਜ਼ ਦੱਸ ਤਾਂ ਦਿੰਦੇ ਹਾਂ, ਫਿਰ ਉੱਥੇ ਮਤਲਬ ਸੰਗਤ ਨੂੰ ਇਹ ਭਾਵਨਾ ਹੁੰਦੀ ਹੈ ਕਿ ਮੈਨੂੰ ਤੁਸੀਂ ਉਸਦਾ ਨਾਮ ਦੱਸੋ, ਕੌਣ ਬੰਦਾ ਉਹ, ਕੀ ਕਰਦਾ, ਕਿਉਂ ਸਾਨੂੰ ਪਰੇਸ਼ਾਨ ਕਰਦਾ, ਉਹਦਾ ਨਾਮ ਕੀ ਹੈ। ਅੱਜ ਉਸ ਚੀਜ਼ ਦਾ ਹੱਲ ਤੁਹਾਨੂੰ ਦੱਸਾਂਗੇ, ਉਸ ਚੀਜ਼ ਦਾ ਮਤਲਬ ਕੀ ਪ੍ਰੋਪਰ ਹੱਲ ਹੈ। ਇਹ ਆਮ ਸੰਗਤ ਵੀ ਇਸ ਉਪਾਅ ਨੂੰ ਵਰਤ ਸਕਦੀ ਹੈ, ਇਹਦੇ ਵਿੱਚ ਕੋਈ ਜ਼ਰੂਰੀ ਨਹੀਂ ਹੈਗਾ ਵੀ ਗੱਦੀ ਵਾਲੇ ਵੀਰ ਹੀ ਕਰਨਗੇ। ਤੁਸੀਂ ਆਪਣੇ ਆਪ ਵੀ ਇਹ ਭੋਗ ਪ੍ਰਸਾਦ ਲਾ ਕੇ ਤੁਹਾਡੇ ਸਾਹਮਣੇ ਜੋ ਤੁਹਾਡਾ ਤੇ ਮਾੜਾ ਕਰਦਾ ਹੈ, ਜੋ ਤੁਹਾਡੇ ਨਾਲ ਖਾਰ ਖਾਂਦਾ ਹੈ, ਉਸ ਦਾ ਚਿਹਰਾ, ਉਸ ਦਾ ਨਾਮ ਤੁਹਾਡੇ ਸਾਹਮਣੇ ਤੁਹਾਡੇ ਮੂਹਰੇ ਆ ਜਾਂਦਾ ਹੈ। ਭੋਗ ਪ੍ਰਸਾਦ ਕੀ ਹੈ ਉਹ ਦੱਸਦੇ ਹਾਂ ਤੁਹਾਨੂੰ, ਕੀ ਕੁਛ ਚਾਹੀਦਾ ਉਹਦੇ ਵਾਸਤੇ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਦੋ ਕਪੂਰ ਲੈ ਲੈਣੇ ਆ, ਦੋ ਲੈ ਲੈਣੇ ਆ ਲੌਂਗ, ਲੋਬਾਨ ਦੀ ਧੂਫ ਲੈਣੀ ਆ ਥੋੜ੍ਹੀ ਜਿਹੀ, ਇੱਕ ਗੁੜ ਦੀ ਰੋੜੀ, ਇੱਕ ਜੋੜਾ ਪਤਾਸਿਆਂ ਦਾ ਲੈਣਾ ਅਤੇ ਇੱਕ ਜੋੜਾ ਲੈਣਾ ਲੱਡੂਆਂ ਦਾ ਨਗਰ ਖੇੜੇ ਦਾ।
ਨਗਰ ਖੇੜੇ ਦੇ ਨਾਮ ਦਾ ਜੋੜਾ ਲੱਡੂਆਂ ਦਾ ਲੈਣਾ, ਕਿਉਂਕਿ ਦੋਸਤੋ ਜਦੋਂ ਕਿਤੇ ਵੀ ਕੋਈ ਪਹਿਰਾ ਭੇਜਣਾ, ਕੋਈ ਨੈਗੇਟਿਵ ਭੇਜਣਾ ਚਾਹੇ ਪੋਜ਼ੀਟਿਵ ਭੇਜਣਾ, ਜਿੰਨਾ ਚਿਰ ਤੁਸੀਂ ਨਗਰ ਖੇੜੇ ਦੇ ਦੇਵਤੇ ਦਾ ਕੋਈ ਭੋਗ ਪ੍ਰਸ਼ਾਦ ਨਹੀਂ ਦਿਓਗੇ, ਉਨਾ ਚਿਰ ਤੁਹਾਡਾ ਜੋ ਵੀ ਪਹਿਰਾ ਹੈ, ਤੁਹਾਡਾ ਜੋ ਵੀ ਤੁਸੀਂ ਕਿਰਿਆ ਕਰ ਰਹੇ ਹੋ, ਉਹਦਾ ਤੁਹਾਨੂੰ ਐਗਜ਼ੈਕਟ ਰਿਜ਼ਲਟ ਨਹੀਂ ਮਿਲੂਗਾ। ਕਿਉਂਕਿ ਜਿੰਨਾ ਚਿਰ ਮਤਲਬ ਰਾਖੇ ਦਾ, ਜਿਵੇਂ ਕਹਿ ਲਓ ਵੀ ਘਰ ਦੇ ਮੁਖੀ ਦਾ, ਨਗਰ ਖੇੜੇ ਦੇ ਮੁਖੀ ਦਾ ਭੋਗ ਪ੍ਰਸ਼ਾਦ ਨਹੀਂ ਦਿਓਗੇ, ਤਾਂ ਕੋਈ ਵੀ ਨੈਗੇਟਿਵ ਪਹਿਰਾ, ਚਾਹੇ ਨੈਗੇਟਿਵ ਐਨਰਜੀ ਚਾਹੇ ਪੋਜ਼ੀਟਿਵ ਐਨਰਜੀ ਹੈ, ਉਹ ਅੱਗੇ ਨਹੀਂ ਜਾਣ ਦੇਣਗੇ, ਕਿਉਂਕਿ ਉਹ ਨਗਰ ਦਾ, ਪਿੰਡ ਦਾ ਜ਼ਿੰਮੇਵਾਰ ਹੁੰਦਾ ਹੈ। ਜਿੰਨਾ ਚਿਰ ਉਸ ਦਾ ਭੋਗ ਪ੍ਰਸ਼ਾਦ ਨਹੀਂ ਕੋਈ ਦਿੱਤਾ ਜਾਂਦਾ, ਉਨਾ ਚਿਰ ਕੋਈ ਵੀ ਪਹਿਰਾ ਤੁਹਾਡਾ ਗਾਹਾਂ ਨਹੀਂ ਜਾਊਗਾ। ਹੁਣ ਇਹ ਸਮਾਨ ਲੈ ਕੇ ਦੋਸਤੋ ਤੁਸੀਂ ਕੀ ਕਰਨਾ, ਕਪੂਰ ਨੂੰ ਜਲਾ ਲਿਓ। ਪਹਿਲਾਂ ਲੌਂਗ ਦਾ ਜੋੜਾ, ਫਿਰ ਗੁੜ ਦੀ ਰੋੜੀ ਦੇ ਵਿੱਚ ਥੋੜ੍ਹਾ ਜਿਹਾ ਭੋਗ ਪਾ ਕੇ ਉਹਦੇ ਉੱਪਰ ਰੱਖ ਦਿਓ। ਲੌਂਗਾਂ ਦਾ ਜੋੜਾ ਰੱਖ ਕੇ ਫਿਰ ਜੋੜਾ ਪਤਾਸਿਆਂ ਦਾ, ਉਹ ਤੁਸੀਂ ਭੋਰ ਕੇ ਪਾ ਸਕਦੇ ਹੋ, ਇਸ ਤਰ੍ਹਾਂ ਵੀ ਪਾ ਸਕਦੇ ਹੋ। ਅਤੇ ਜੇ ਤੁਹਾਡੇ ਕੋਲ ਗੋਹੇ ਦੀ ਅੱਗ, ਤੁਸੀਂ ਅੱਗ ਦੇ ਉੱਪਰ ਵੀ ਕਪੂਰ ਰੱਖ ਕੇ ਤੁਸੀਂ ਇਹ ਭੋਗ ਪ੍ਰਸਾਦ ਜਿਹੜਾ ਸਮਾਨ ਆ, ਤੁਸੀਂ ਉਸ ਦੇ ਉੱਪਰ ਹੋਮ ਪਾ ਕੇ ਅਰਜ਼ ਬੇਨਤੀ ਲਾਉਣੀ ਹੈ ਕਿ ਹੇ ਮਹਾਰਾਜ, ਨਗਰ ਖੇੜੇ ਦੇਵਤੇ ਮਾਂ ਕਾਲਕਾ ਰਾਣੀ ਦੇ ਦੋ ਲੌਂਗ ਹੋ ਗਏ, ਮਾਤਾ ਮਦਾਨਣ ਦਾ ਜੋ ਇਹ ਵੀ ਜਾਗਰਤ ਦੇਵੀ ਹੈ, ਇਹਦੀ ਗੁੜ ਦੀ ਰੋੜੀ ਜਿਹੜੀ ਲਵਾਈ ਹੈ, ਲੋਬਾਨ ਖਿੱਚ ਕਰਨ ਦੀ, ਕੋਈ ਵੀ ਐਨਰਜੀ ਨੂੰ ਛੇਤੀ ਆਕਰਸ਼ਿਤ ਕਰਨ ਵਾਸਤੇ ਇਹ ਜਿਹੜਾ ਲੋਬਾਨ ਦੀ ਧੂਪ ਵਰਤੀ ਜਾਂਦੀ ਹੈ। ਅਰਜ਼ ਬੇਨਤੀ ਲਾਉਣੀ ਹੈ ਕਿ ਮੇਰੇ 'ਤੇ ਜੋ ਵੀ ਗਲਤ ਕਿਰਿਆ ਕਰਦਾ, ਜੋ ਮੇਰੇ 'ਤੇ ਮਾੜਾ ਕਰਦਾ, ਇਹ ਤੁਸੀਂ ਮੈਨੂੰ ਮੇਰੇ ਸਾਹਮਣੇ ਕਰੋ। ਇਹਦਾ ਚਿਹਰਾ, ਇਸ ਦਾ ਨਾਮ, ਜੋ ਵੀ ਪਹਿਚਾਣ ਉਸਦੀ, ਉਹ ਮੇਰੇ ਕੋਲੇ ਕਲੀਅਰ ਹੋਣੀ ਚਾਹੀਦੀ ਹੈ। ਇਹ ਭੋਗ ਪ੍ਰਸ਼ਾਦ ਤੁਸੀਂ ਦੋਸਤੋ ਰਾਤ ਨੂੰ ਲਾ ਕੇ, ਮੰਗਲਵਾਰ ਲਾ ਦਿਓ ਚਾਹੇ ਸ਼ਨੀਵਾਰ ਲਾ ਦਿਓ, ਜਿਹੜੇ ਲੱਡੂ ਨੇ ਦੋ ਜੋੜੇ, ਉਹ ਕਿਸੇ ਵੀ ਚੁਰਸਤੇ ਦੇ ਵਿੱਚ, ਜਿੱਥੇ ਤੁਹਾਡਾ ਜੂਹ ਦਾ ਕੋਈ ਚੁਰਸਤਾ ਪੈਂਦਾ, ਉੱਥੇ ਭੋਗ ਦੇ ਸਕਦੇ ਹੋ, ਜਾਂ ਮਾਤਾ ਦੇ ਸਥਾਨਾਂ 'ਤੇ ਭੋਗ ਦੇ ਸਕਦੇ ਜਿੱਥੇ ਵਾਸੜੇ ਪੂਜਿਆ ਜਾਂਦਾ, ਉਹ ਸਥਾਨ ਬਣੇ ਹੁੰਦੇ ਨੇ, ਉੱਥੇ ਵੀ ਤੁਸੀਂ ਇਹ ਭੋਗ ਪ੍ਰਸ਼ਾਦ ਦੇ ਸਕਦੇ ਜਾਂ ਚੁਰਸਤੇ ਦੇ ਵਿੱਚ ਦੇ ਸਕਦੇ ਹੋ। ਨਗਰ ਖੇੜੇ ਨੂੰ ਅਰਜ਼ ਬੇਨਤੀ ਲਾਉਣੀ ਕਿ ਹੇ ਮਹਾਰਾਜ, ਤੁਹਾਡਾ ਭੋਗ ਪ੍ਰਸ਼ਾਦ ਦੇਤਾ ਹੈ, ਜੋ ਵੀ ਮੇਰੇ 'ਤੇ ਵਾਰ ਅਟੈਕ ਕਰਨ ਵਾਲਾ ਬੰਦਾ ਹੈ, ਕੋਈ ਵੀ ਹੈ, ਚਾਹੇ ਆਪਣਾ ਚਾਹੇ ਕੋਈ ਬੇਗਾਨਾ ਹੈ, ਉਸਦਾ ਮੈਨੂੰ ਨਾਮ, ਪਤਾ ਔਰ ਚਿਹਰਾ ਮੇਰੇ ਸਾਹਮਣੇ ਲੈ ਕੇ ਆਓ। ਤੁਸੀਂ ਦੋਸਤੋ ਤੁਹਾਨੂੰ ਅਨੁਭਵ ਰਾਹੀਂ ਜਾਂ ਤਾਂ ਸੁਪਨੇ ਰਾਹੀਂ ਜਾਂ ਤੁਹਾਡੇ ਇੱਕਦਮ ਤੁਹਾਡੇ ਐਗਜੈਕਟ ਤੁਹਾਡੇ ਸਾਹਮਣੇ ਨਾਮ ਆ ਜਾਊਗਾ ਵੀ ਆਹ ਬੰਦਾ ਤੁਹਾਨੂੰ ਪਰੇਸ਼ਾਨ ਕਰਦਾ। ਇਹਦੇ ਵਿੱਚ ਤੁਹਾਨੂੰ ਬਹੁਤਾ ਜ਼ਿਆਦਾ ਭਟਕਣ ਦੀ ਲੋੜ ਨਹੀਂ ਹੈਗੀ, ਕੋਈ ਬਹੁਤਾ ਜ਼ਿਆਦਾ ਸਿਆਣਿਆਂ ਕੋਲ ਵੀ ਜਾਣ ਦੇ ਚੱਕਰ ਦੀ ਲੋੜ ਨਹੀਂ। ਇਹ ਤੁਸੀਂ ਭੋਗ ਪ੍ਰਸਾਦ ਲਾ ਕੇ ਖੁਦ ਵੀ ਆਪਣੇ ਕੀਤੇ ਕਿਰਾਏ ਦੀ ਪਹਿਚਾਣ ਕਰ ਸਕਦੇ ਹੋ। ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ like ਕਰਨਾ, ਸ਼ੇਅਰ ਕਰਨਾ। ਸਤਨਾਮ ਆਦੇਸ਼, ਗੁਰੂ ਕੋ ਆਦੇਸ਼ ਆਦੇਸ਼।